ਸਮੇਂ ਤੋਂ ਸਰਹੱਦੀ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਵੇਖਣ ਨੂੰ ਮਿਲਦੀਆਂ ਪਈਆਂ, ਕਿਉਂਕਿ ਜਦੋਂ ਵੀ ਦਰਿਆ ਪਾਰ ਕਰਕੇ ਦੂਜੇ ਪਾਸੇ ਆਪਣੇ ਘਰਾਂ ਵਿੱਚ ਜਾਣਾ ਪੈਂਦਾ ਤਾਂ ਉਹਨਾਂ ਨੂੰ ਬੇੜੀ ਦਾ ਸਹਾਰਾ ਲੈਣਾ ਪੈਂਦਾ। ਹਰ ਵਾਰੀ ਜਿਹੜੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆਉਂਦੇ ਨੇ, ਉਹ ਇਹਨਾਂ ਨਾਲ ਵਾਅਦੇ ਜ਼ਰੂਰ ਕਰਦੇ ਵੀ ਅਸੀਂ ਜਿਹੜੇ ਆ ਵੀ ਇਹਦੇ ਤਾਂ ਕੋਈ ਪੱਕਾ ਜਿਹੜਾ ਇੰਤਜ਼ਾਮ ਜਿਹੜਾ ਇਹਦਾ ਕਰਾਂਗੇ, ਪੁਲ ਦੀ ਵਿਵਸਥਾ ਕਰਾਂਗੇ, ਲੇਕਿਨ ਹਜੇ ਤੱਕ ਕੋਈ ਵੀ ਇਹਨਾਂ ਵਾਸਤੇ ਜਿਹੜੇ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਰਕੇ ਇਹਨਾਂ ਦੇ ਮਨਾਂ ਵਿੱਚ ਮਲਾਲ ਜ਼ਰੂਰ ਹੈਗਾ। ਤੇ ਸਾਡੇ ਨਾਲ ਇੱਥੇ ਜਿਹੜੇ ਬੇੜੀ ਚਾਲਕ ਨੇ, ਜੋ ਲੋਕਾਂ ਨੂੰ ਇਸ ਪਾਰ ਤੋਂ ਦੂਜੇ ਪਾਰ ਜਿਹੜਾ ਵੀ ਸਫ਼ਰ ਜਿਹੜਾ ਉਹ ਤੈਅ ਕਰਵਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿੰਨੀ ਦੇਰ ਤੋਂ ਇਹ ਜਿਹੜੇ ਬੇੜੀ ਜਿਹੜੀ ਇੱਥੇ ਚਲਾ ਰਹੇ ਨੇ ਤੇ ਕਿੰਨੇ ਕੁ ਲੋਕ ਆ ਵੀ ਜਿਹੜੇ ਇਹਨਾਂ ਕੋਲ ਆਉਂਦੇ ਨੇ ਤੇ ਉਹਦੇ ਬਦਲੇ ਇਹਨਾਂ ਨੂੰ ਕੀ ਦੇ ਕੇ ਜਾਂਦੇ ਨੇ, ਜਿਸ ਕਰਕੇ ਇਹਨਾਂ ਦਾ ਘਰ ਦਾ ਜਿਹੜਾ ਗੁਜ਼ਾਰਾ ਹੋ ਸਕੇ। ਨਮਸਕਾਰ ਭਾਜੀ। ਭਾਜੀ, ਕੀ ਹਾਲਾਤ ਨੇ ਜੇ ਹੁਣ ਦੀ ਦੇਖਿਆ ਜਾਵੇ ਤੇ ਕਿੰਨੀ ਦੇਰ ਤੋਂ ਤੁਸੀਂ ਬੇੜੀ ਚਲਾ ਰਹੇ ਹੋ?
ਸਾਨੂੰ 45 ਸਾਲ ਹੋ ਗਏ ਆਹ ਸੇਵਾ ਕਰਦਿਆਂ ਨੂੰ। ਚਲਾਈ ਜਾਂਦੇ ਆ ਤੇ ਲੱਗੇ ਜਾਂਦੇ, ਲੱਗੇ ਆਉਂਦੇ। ਇਹ ਇੱਥੋਂ ਹੀ ਬੰਦੇ ਆਉਂਦੇ ਜਾਂਦੇ ਨੇ, ਔਖੀ ਵੇਲੇ ਸੌਖੀ ਵੇਲੇ। ਕਈ ਵਾਰੀ ਘੱਟ ਵੀ ਆ ਜਾਂਦੇ, ਕਈ ਵਾਰੀ ਹੈਡ ਬੰਦ ਹੋ ਜਾਵੇ, ਕੋਈ ਵੀ ਅਫਸਰ ਆ ਜਾਵੇ, ਕੋਈ ਵੀ ਤੰਗੀ ਹੋਵੇ, ਪਰ ਇੱਧਰ ਟੱਪਦੇ ਆ।
ਕਿੰਨਾ ਕੁ ਡਰ ਰਹਿੰਦਾ?
ਡਰ ਤਾਂ ਫਿਰ ਜਦੋਂ ਕੋਈ ਵੀ ਕੰਮ ਹੁੰਦਾ ਤੇ ਫਿਰ ਇੱਧਰ ਹੀ ਆਉਣਾ ਪੈਂਦਾ ਵੀ ਕਈ ਵਾਰੀ ਉੱਧਰੋਂ ਰੋਕ ਵੀ ਪੈ ਜਾਂਦੀ ਤੇ ਇੱਧਰੋਂ ਮੁੜ ਆ ਜਾਂਦੇ ਆ।
ਸੜਕਾਂ ਟੁੱਟ ਜਾਂਦੀ।
ਕੋਈ ਸੜਕ ਟੁੱਟ ਗਈ ਤਾਂ ਕੋਈ ਆਪਣਾ ਹੈਡ ਬੰਦ ਹੋ ਗਿਆ, ਅਫਸਰ ਆ ਗਿਆ ਕੋਈ, ਫਿਰ ਕਈ ਵਾਰੀ ਬੰਦ ਕਰ ਲੈਂਦੇ ਨਾ।
ਕਈ ਵਾਰ
ਫਿਰ ਸਾਰੇ ਇੱਥੋਂ ਹੀ ਆਉਣ ਲੱਗ ਪੈਂਦੇ ਆ।
ਕਈ ਵਾਰ ਪਾਣੀ ਜਦੋਂ ਜ਼ਿਆਦਾ ਆ ਜਾਂਦਾ, ਕਈ ਵਾਰ ਹਾਦਸੇ ਵੀ ਹੋਏ। ਕਿੰਨੇ ਕੁ ਹਾਦਸੇ ਜਦੋਂ ਤੁਸੀਂ ਆਪਣੇ ਅੱਖੀਂ ਵੇਖੇ ਆ ਹੋਏ?
ਨਾ ਨਾ, ਆਪਣੇ ਕੋਲ ਕੋਈ ਨਹੀਂ, ਸਭ ਠੀਕ ਠਾਕ ਕੱਢਿਆ। ਦੋ ਫਲੱਡ ਕੱਢਿਆ, 88 ਵਾਲਾ, 93, 92, ਸਭ ਜਨਤਾ ਬਚਾਈ ਸਹੀ। ਅਜੇ ਤਾਂ ਕੁੱਤਾ ਨਹੀਂ ਮਰਨ ਦਿੱਤਾ ਉਦੋਂ।
ਕਿੰਨੇ ਕਿੰਨੇ ਕੁ ਪਿੰਡ ਆ ਜਿਹੜੇ ਲੋਕ ਇੱਧਰ ਦੇ ਉੱਧਰ ਜਾਂਦੇ?
ਸਾਰਾ ਕੰਮ। ਨਾ, ਸਾਡੇ ਕੋਲ ਚਾਰ ਪਿੰਡ ਸੀ ਉਦੋਂ। ਆ ਜਿਹੜੇ ਚਾਂਦੀ ਵਾਲਾ, ਕਮਾਲੇ ਵਾਲਾ, ਪਹਿਲਾਂ ਮਤਾਵਲ ਚੁੱਕੇ ਇਹ ਕੱਢਦੇ ਰਹੇ ਤੇ ਖੁੰਦਰ ਗੱਟੀ, ਜਿਹੜੇ ਮੇਨ ਲਾਗੇ ਹਨ ਦਰਿਆ ਦੇ, ਇਹ ਚਾਰ ਪਿੰਡ ਕੱਢਦਾ ਰਿਹਾ ਮੈਂ। ਜਿੰਨੇ ਵਾਰੀ ਹੜ੍ਹ ਆਇਆ, ਦੋ ਵਾਰੀ ਆਇਆ, ਦੋ ਵਾਰੀ ਕੱਢਿਆ। ਇਸ ਵਾਰੀ ਸਪੀਡ ਬੜੀ ਸੀ ਤੇ ਨਹੀਂ ਚੱਲੀ ਬੇੜੀ, ਲੋਡ ਬੜਾ ਸੀ ਇਸ ਵਾਰੀ। ਇਹਦੇ ਬੰਦੇ ਫਿਰ ਉੱਥੇ ਹੀ ਬੈਠੇ ਰਹੇ।
ਕੋਈ ਤੁਹਾਨੂੰ ਸਰਕਾਰੀ ਮਦਦ ਮਿਲਦੀ, ਪ੍ਰਸ਼ਾਸਨ ਮਿਲਦੀ?
ਨਹੀਂ ਜੀ, ਨਹੀਂ ਜਨਾਬ, ਕੋਈ
ਕਿਵੇਂ ਗੁਜ਼ਾਰਾ ਚੱਲਦਾ?
ਕੋਈ ਨਹੀਂ ਮਿਲਦਾ। ਬਸ ਕੋਈ ਦਾਣੇ ਦਿੰਦਾ, ਕੋਈ ਦਿੰਦਾ ਨਹੀਂ। ਹੁਣ ਅੱਗੇ ਤਰ੍ਹਾਂ ਬਸ ਐਵੇਂ ਹੀ ਚੱਲੀ ਜਾਂਦਾ ਮਾੜਾ ਮੋਟਾ। ਹੁਣ ਤਾਂ ਕੰਮ ਆ ਰਹਿ ਗਿਆ।
ਤੁਹਾਡੀ ਜ਼ਿੰਦਗੀ ਬੇੜੀ ਤੇ ਹੀ ਗੁਜ਼ਰਦੀ ਪਈ?
ਹਾਂਜੀ ਹਾਂਜੀ, ਪੈਲੀ ਪੁਲੀ ਹੈ, ਇਸੇ ਕੰਮ ਹੈ ਬਸ, ਥੋੜਾ ਬਣੇ ਜ਼ਿਆਦਾ ਬਣੇ, ਦਾਲ ਫੁਲਕਾ ਬਣੀ।
ਹਾਲਾਤ ਤਾਂ ਬਹੁਤ ਖਰਾਬ ਨੇ, ਪਾਣੀ ਦੀ ਦਿੱਕਤ ਬਹੁਤ ਆਉਂਦੀ ਹੈ।
ਬਹੁਤ ਚਾਂਦੀ।
ਕੀ ਮੁਸ਼ਕਲਾਂ ਆਉਂਦੀਆਂ?
ਹਾਂਜੀ, ਪਿੰਡ ਚਾਂਦੀ ਵਾਲਾ ਦਿੱਕਤ ਬਹੁਤ ਆਉਂਦੀ ਆਉਣ ਜਾਣ ਦੀ ਸਾਧਨ ਦੀ।
ਕਿਵੇਂ ਫਿਰ ਇੱਧਰੋਂ ਜੇ ਸ਼ਹਿਰੋਂ ਆਉਣਾ ਹੁੰਦਾ ਤੇ ਮਤਲਬ ਆਪਣੇ ਪਿੰਡ ਜਾਂਦੇ ਹੋ, ਕਿਵੇਂ ਦਾ ਸਫ਼ਰ ਤੈਅ ਕਰਦੇ ਹੋ?
ਸਫ਼ਰ ਬਹੁਤ ਲੇਟ ਹੋ ਜਾਏਗਾ, 8-9 ਵੱਜ ਜਾਂਦੇ ਰਾਤ ਨੂੰ ਕਿਸ਼ਤੀ ਦਾ ਜਾਈ।
ਤੇ ਕੋਈ ਸਾਧਨ ਨਹੀਂ ਹੋਰ?
ਕੋਈ ਸਾਧਨ ਨਹੀਂ ਹੈ, ਲੋਕ ਉੱਤੋਂ ਦੀ ਬੜਾ ਜ਼ਿਆਦਾ ਪੈਂਦਾ, 18-19 ਕਿਲੋਮੀਟਰ ਪੈ ਜਾਂਦਾ।
ਚਰਨਾ ਮੋਟਰਸਾਈਕਲ।
ਜਦੋਂ ਬੱਚਿਆਂ ਨੂੰ ਮਤਲਬ ਸਕੂਲ ਆਪਾਂ ਭੇਜਦੇ ਹਾਂ ਜਾਂ ਜੇ ਕੋਈ ਡਾਕਟਰ ਦੀ ਲੋੜ ਪੈਂਦੀ ਆ, ਫਿਰ ਕਿਵੇਂ ਹੱਲ ਕਰਦੇ ਹੋ?
ਬਹੁਤ ਦਿੱਕਤ ਆ ਜਾਂਦੀ, ਮੁਸ਼ਕਲਾਂ ਆ ਜਾਂਦੀਆਂ, ਕਾਫੀ ਸਫ਼ਰ ਕਰਨਾ ਪੈਂਦਾ ਹੈ।
ਬੱਚੇ ਵੀ ਬੇੜੀ ਪਾਰ ਜਾਂਦੀ ਕਰ?
ਹਾਂਜੀ, ਬੇੜੀ ਪਾਰ ਕਿਸ਼ਤੀ।
ਹਬੀਬ ਕੇ ਪਿੰਡ ਦੇ ਰਹਿਣ। ਇੱਥੇ ਆਪਣਾ ਖੇਤ ਹੈਗਾ ਵਾ, ਗੇੜਾ ਛੁੜਾ ਮਾਰ ਲਈ ਤਾਂ ਪਾਰ ਆਪਣੀ ਜ਼ਮੀਨ ਆ। ਹੁਣ ਪਾਰ ਕਈ ਲੰਘਣਗੇ ਬੇੜੀ ਤੋਂ।
ਤੇ ਰਸਤਾ ਬੇੜੀ ਨਾਲ ਹੀ ਆਂਦੇ ਜਾਂਦੇ ਹੋ ਤੇ?
ਬੇੜੀ ਨਾਲ ਹੀ ਭਾਈ ਆਈ ਜਾਈ, ਤਾਂ ਪੁਲ ਤਾਂ ਉੱਤੋਂ ਤਾਂ ਬੜਾ ਹੀ ਬਾਲਾ ਪਏਗਾ, 17-18 ਕਿਲੋਮੀਟਰ ਪਏਗਾ ਦੂਰ।
ਤੇ ਡਰ ਨਹੀਂ ਰਹਿੰਦਾ ਮਨ 'ਚ?
ਡਰ ਤਾਂ ਹੈਗਾ ਵੀ ਹੁਣ ਅਸੀਂ ਹਿਲੇ ਪਏ ਆ ਪੱਕੇ, ਹੁਣ ਮਨ ਬਣਾ ਲਿਆ, ਲੰਘਣਾ ਹੀ ਆਣਾ ਹੀ ਜਾਣਾ।
ਪੁਲ ਬਣਾ ਦੇਣ।
ਤੇ ਸਾਧਨ ਕਿਵੇਂ ਚੱਲਦਾ?
ਸਾਧਨ ਬੇੜੀ ਤੇ ਲੱਦ ਕੇ ਲਿਜਾਈਦਾ। ਤੁਹਾਡੇ ਸਾਹਮਣੇ ਇੱਥੇ ਮੋਟਰਸਾਈਕਲ ਲੱਦਣੇ ਆ, 10 ਮਿੰਟ ਰੁਕੋ।
ਸਰਕਾਰਾਂ ਜਾਂ ਪ੍ਰਸ਼ਾਸਨ ਕੁਝ ਨਹੀਂ ਕਰਦੀਆਂ ਜਦੋਂ ਆਉਂਦੀਆਂ ਤੁਹਾਡੇ?
ਕਿੱਥੇ ਸਰਕਾਰਾਂ ਬਸ ਵੋਟਾਂ ਮੰਗਣ ਆਉਂਦੀਆਂ, ਭੈਣ ਦੀ ਦੇਣੀਆਂ, ਇੱਥੇ ਕੁਝ ਨਹੀਂ ਕਰਦੀਆਂ।
ਵੀ ਬੇੜੀ ਤੋਂ ਪਾਰ ਆਪਣਾ ਪਿੰਡ ਜਾਂਦੇ ਨੇ, ਵੀ ਆਖਿਰ ਸਾਧਨ ਕਿਉਂ ਨਹੀਂ ਹੋਰ ਮਿਲਦਾ?
ਪ੍ਰਸ਼ਾਸਨ ਕੋਈ ਨਹੀਂ ਕਰ।
ਮਤਲਬ
ਪ੍ਰਸ਼ਾਸਨ ਕੋਈ ਸਾਥ ਨਹੀਂ ਦਿੰਦੀ ਇੱਥੇ ਜੀ। ਕੋਈ ਇਲੈਕਸ਼ਨ ਕੋਈ ਆਉਣ ਤੇ ਉਹ ਆ ਜਾਂਦੇ ਨੇ ਆਪਣੀ ਵੋਟਾਂ ਲੈਣ, ਉਦੋਂ ਬਾਅਦ 'ਚ ਉਹਨੇ ਵੋਟਾਂ ਲੈ ਕੇ ਚਲੇ ਜਾਣਾ, ਉਦੋਂ ਬਾਅਦ ਗੇੜਾ ਨਹੀਂ ਮਾਰਨਾ ਵੀ ਪਿੰਡਾਂ ਦਾ ਕੀ ਹਾਲ ਹੈ। ਹੁਣ ਇਸ ਟਾਈਮ ਸਾਰੇ ਪਿੰਡ ਅੱਧੇ ਪਹਿਲੇ ਆ ਪਾਣੀ ਡੁੱਬਿਆ ਪਿਆ ਨੇ, ਬੁਰੇ ਹਾਲ ਹੋਏ ਪਏ ਨੇ ਜ਼ਿਮੀਂਦਾਰਾਂ ਦੇ ਇੱਧਰ। ਤੇ ਸਭ ਕੋਈ ਵੀ ਦਵਾਈ ਦੀ ਨੇਰੇ ਸਵੇਰੇ ਲੋੜ ਪਏ, ਬੇੜੀ ਤੇ ਸਾਧਨ ਲੈਣਾ ਪੈਂਦਾ ਉਹਨਾਂ ਨੂੰ ਜੀ।
ਕਿੰਨਾ ਕੁ ਡਰ ਰਹਿੰਦਾ?
ਡਰ ਤੇ ਰਹਿੰਦੇ ਫਿਰ, ਪਰ ਬੇੜੀ ਚੱਲਣਾ ਤਾਂ ਜੀ ਫਿਰ, ਪਰ ਮਜਬੂਰੀ ਆਉਣਾ ਪੈਂਦਾ ਨਾ।
ਤੇ ਪੁਲ ਦਾ ਕੋਈ ਹੱਲ ਨਹੀਂ ਨਿਕਲਿਆ?
ਪੁਲ ਦਾ ਕੋਈ ਹੱਲ ਨਹੀਂ ਨਿਕਲਿਆ ਜੀ ਇੱਧਰ।
ਆਗੇ ਕਹਿੰਦੀ ਸੀ
ਕਹਿੰਦੇ ਸੀ ਸਰਕਾਰ ਅੱਗੇ ਪਾਏ ਸੀ, ਵੇਖ ਕੇ ਤੇ ਚਲੇ ਜਾਂਦੇ ਨੇ ਜੀ, ਕਰਾਂਗੇ ਕੋਈ ਹੱਲ ਕਰਾਂਗੇ। 10 ਸਾਲ ਹੋ ਗਏ ਨੇ, ਕੋਈ ਕਰਦੇ ਨਹੀਂ ਪਏ।
ਇੰਨੇ ਸਾਲਾਂ ਤੋਂ ਫਿਰ ਐਵੇਂ ਬੇੜੀ ਤੇ ਆਈ ਜਾਂਦੇ?
ਬੇੜੀ ਤੇ ਹੀ ਆਉਣਾ ਜਾਣਾ।
ਕਿੰਨੇ ਕੁ ਪਿੰਡ ਆ ਜਿਹੜੇ ਮਤਲਬ ਦਰਿਆ ਪਾਰ ਆ?
ਦਰਿਆ ਪਾਰ ਤੇ ਪਿੰਡ ਹੈਗੇ ਨੇ, 8-9 ਪਿੰਡ ਹੈਗੇ ਆ ਜੀ, ਚਾਂਦੀ ਵਾਲਾ, ਰਾਜੇ ਗੱਡੀ, ਟਿੰਡੀ ਵਾਲਾ, ਖੁੰਦਰਾ।
ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਕਿ ਆਪਣੀ ਦਰਦ ਭਰੀ ਜਿਹੜੀ ਹੈ ਦਾਸਤਾਨ ਪੇਸ਼ ਕਰਦੇ ਆ ਵੀ, ਕਿਉਂਕਿ ਜੇ ਲੋਕਾਂ ਦੇ ਸਾਰੇ ਜਿਹੜੇ ਬੇੜੀ ਚਲਾਉਂਦੇ ਪਏ, 45 ਸਾਲ ਹੋ ਗਏ ਇਹਨਾਂ ਨੂੰ ਬੇੜੀ ਚਲਾਉਂਦਿਆਂ ਨੂੰ, ਕਿਉਂਕਿ ਇਹਨਾਂ ਦਾ ਹੋਰ ਕੋਈ ਸਾਧਨ ਨਹੀਂ, ਨਾ ਕੋਈ ਜ਼ਮੀਨ ਹੈਗੀ ਆ, ਨਾ ਸਰਕਾਰੀ ਜਾਂ ਪ੍ਰਸ਼ਾਸਨ ਕੋਈ ਮਦਦ ਮਿਲਦੀ ਪਈ ਆ। ਇਹ ਬਸ ਸਿਰਫ ਬੇੜੀ ਤੋਂ ਲੋਕਾਂ ਨੂੰ ਜਿਹੜਾ ਇਸ ਪਾਰ ਤੋਂ ਉਹ ਪਾਰ ਜਿਹੜਾ ਪਾਰ ਕਰਾਉਣ ਦਾ ਕੰਮ ਜਿਹੜਾ ਇਹਨਾਂ ਨੇ ਮਤਲਬ ਕਿ ਆਪਣੇ ਕੋਲ ਰੱਖਿਆ ਹੈ ਵੀ ਉਹ ਬੇੜੀ ਦੇ ਸਹਾਰੇ ਹੀ ਇਹਨਾਂ ਲੋਕਾਂ ਦੀ ਜਿਹੜੀ ਨਈਆ ਪਾਰ ਜਿਹੜੀ ਆ ਕਰਵਾਉਂਦੇ ਦਿਖਾਈ ਦੇ ਰਹੇ। ਕਈ ਵਾਰੀ ਮੁਸ਼ਕਲਾਂ ਵੀ ਆਉਂਦੀਆਂ, ਜਦੋਂ ਪਾਣੀ ਤੇਜ਼ ਆ ਜਾਂਦਾ ਉਦੋਂ ਬੇੜੀ ਨਹੀਂ ਚੱਲਦੀ ਤੇ ਉਦੋਂ ਲੋਕਾਂ ਵਾਸਤੇ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਤੇ ਲੇਕਿਨ ਸਰਕਾਰਾਂ ਜਾਂ ਪ੍ਰਸ਼ਾਸਨ ਜਿਹੜੀਆਂ ਵੀ ਸਮੇਂ ਦੀਆਂ ਰਹੀਆਂ, ਉਹ ਹਮੇਸ਼ਾ ਦਾਅਵੇ ਜ਼ਰੂਰ ਕਰਦੀਆਂ ਰਹੀਆਂ ਇਹਨਾਂ ਦਾ ਜਿਹੜਾ ਪੱਕਾ ਹੱਲ ਜਿਹੜੇ ਸਰਹੱਦੀ ਇਲਾਕੇ ਦੇ ਲੋਕਾਂ ਦਾ ਕੀਤਾ ਜਾਵੇਗਾ, ਲੇਕਿਨ ਉਹ ਸਿਰਫ ਦਾਅਵੇ ਆ, ਉਹ ਦਾਅਵੇ ਬਣ ਕੇ ਰਹਿ ਜਾਂਦੇ ਆ। ਲੇਕਿਨ ਕੋਈ ਵੀ ਇਹਨਾਂ ਦੀ ਚੁਣਾਵਾਂ ਤੋਂ ਬਾਅਦ ਸਾਰ ਲੈਣ ਵਾਲਾ ਤਿਆਰ ਨਜ਼ਰ ਨਹੀਂ ਪੈਂਦਾ, ਜਿਸ ਦਾ ਮਲਾਲ ਜਾਂ ਜਿਸ ਦਾ ਗੁੱਸਾ ਵੀ ਆਮ ਲੋਕਾਂ ਦੇ ਵਿੱਚ ਹੈ ਉਹ ਦੇਖਣ ਨੂੰ ਮਿਲਦਾ ਪਿਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।